ਪੈਸੇ ਤਾਂ 50,000 ਰੁਪਇਆ ਹੋਣਾ ਘਰੇ।
ਇਹ ਉੱਥੇ ਹੀ ਨੇ।
70,000 ਲੈਣਾ?
ਪਲੇਟਾਂ ਵਾਲੇ ਦੇ ਨਾਲ ਘਰ 'ਚ, ਪ੍ਰੈਸ ਵਾਲੇ ਦੀ ਗਲੀ 'ਚ।
ਕੋਈ ਨਾ, ਕੋਈ ਨਾ, ਲੈ ਜਾਓ। ਵਿਆਜ ਤੇਥੋਂ ਥੋੜੀ ਲਵਾਂਗੇ ਬੌਲਿਆ। ਓ ਯਾਰ, ਰੁਪਈਆ ਤਾਂ ਮੈਂ ਲੱਖ ਲੈ ਲੈਂਦਾ। ਉਹ ਸਕੂਲ ਲੈ ਲੈਣਾ ਆਪਾਂ ਬਠਿੰਡੇ ਕਨੀ। ਹਾਂ, 50 ਲੱਖ ਦਾ ਪੈ ਗਿਆ। ਹਾਂ, ਵਧਾਈਆਂ, ਵਧਾਈਆਂ ਭਾਈ, ਤੈਨੂੰ ਵੀ ਰੱਬ ਵਧਾਵੇ। ਕੋਈ ਨਾ, ਕੋਈ ਨਾ, ਭਾਵੇਂ ਲੱਖ ਲੈ ਲਈ, ਤੂੜੀ ਦੇ ਕੁੱਪ ਵਿਕ ਜਾਣਗੇ ਹੁਣ 3-3 ਲੱਖ ਦੇ। ਹਾਂ, ਬਸ ਠੀਕ ਆ। ਚੰਗਾ, ਚੰਗਾ। ਓਕੇ। ਆ ਜੀ, ਆ ਜੀ, ਪਿੰਡ ਆ ਜੀ। ਕੱਟਿਆ ਗਿਆ, ਕੱਟਿਆ ਗਿਆ ਭਾਈ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਭਾਈ, ਹੋਰ ਠੀਕ ਹੋ ਭਾਈ?
ਹਾਂ, ਠੀਕ ਹੈ।
ਪਛਾਣਿਆ ਨਹੀਂ ਭਾਈ, ਮੈਂ ਕੌਣ ਆ?
ਪਛਾਣਿਆ ਨਹੀਂ, ਬਸ ਤੁਸੀਂ ਐਂ ਸਮਝੋ ਵੀ ਘਰ ਦੇ ਹੀ ਆ ਜੀ।
ਕਿਵੇਂ ਭਾਈ ਘਰ ਦੇ?
ਮੇਰਾ ਨਾ ਜੀ ਦਿਓਰ ਸੀਗਾ ਤੁਹਾਡੇ ਵਰਗਾ, ਜਮੀ ਤੁਹਾਡੇ ਵਰਗਾ ਸੀਗਾ। ਬਸ ਉਹਦੀ ਯਾਦ ਜੀ ਆ ਗਈ ਜੀ।
ਕਿਵੇਂ ਭਾਈ, ਮੇਰੇ ਵਰਗਾ? ਮੈਂ ਸਮਝਿਆ ਨਹੀਂ, ਦਿਓਰ ਕਿਵੇਂ?
ਜਮੀ ਤੁਹਾਡੇ ਵਰਗਾ ਸੀਗਾ, ਬਸ ਐਂ ਮੜੰਗੇ ਪੈਂਦੇ ਸੀ, ਜਮੀ ਲੰਬਾ ਲੂੰਜਾ, ਸੋਹਣਾ ਸੁਨੱਖਾ, ਜਮੀ ਇਹੀ ਜੀ ਸੀਗਾ।
ਅੱਛਾ ਭਾਈ।
ਹਾਂ।
ਕੀ ਹੋ ਗਿਆ ਸੀਗਾ ਦਿਓਰ ਨੂੰ?
ਉਹ ਨਾ ਥੋੜਾ ਜਿਹਾ ਘਰੇ ਕਲੇਸ਼ ਰਹਿੰਦਾ ਸੀਗਾ।
ਹਾਂ।
ਉਹਦੇ ਕਰਕੇ ਬਸ ਆਤਮ ਹੱਤਿਆ ਕਰ ਲਈ ਤੀ ਉਹਨੇ।
ਚਲੋ ਭਾਈ, ਉਹ ਵਾਹਿਗੁਰੂ ਨੂੰ ਮਨਜ਼ੂਰ ਜਿਵੇਂ ਹੈ, ਪਰਮੇਸ਼ਰ ਨੂੰ।
ਹਾਂ, ਤਾਂ ਹੀ ਕਰਕੇ ਬਸ ਮੈਨੂੰ ਜਮੀ ਐਂ ਲੱਗਿਆ, ਜਮੀ ਉਹਦੇ ਵਿੱਚ ਤੁਹਾਡਾ ਮੂੰਹ ਦਿਖਦਾ ਗਾ ਮੈਨੂੰ।
ਚੱਲ ਭਾਈ, ਇਹ ਮੜੱਗਾ ਪੈ ਜਾਂਦਾ ਭਾਈ। ਹਾਂ।
ਹਾਂ, ਉਹ ਤਾਂ ਠੀਕ ਆ।
ਕਿੰਨੀ ਉਮਰ ਦਾ ਸੀ ਭਾਈ ਤੇਰਾ ਦਿਓਰ?
ਬਸ ਆਹੀ 30 ਕੁ ਸਾਲ ਦਾ ਸੀਗਾ।
ਲੈ, 32-33 ਸਾਲ ਦੀ ਉਮਰ ਮੇਰੀ ਆ ਭਾਈ।
ਫਿਰ ਤਾਂ ਜਮੀ ਤੁਸੀਂ ਉਸੇ ਵਰਗੇ ਲੱਗਦੇ ਹੋਗੇ ਜਮੀ।
ਚੱਲ।
ਸੇਮ ਹੀ। ਇੱਕ ਐਂ ਕਹਿੰਦੀ ਤੀ।
ਹਾਂਜੀ।
ਤੁਸੀਂ ਵਿਆਜ ਤੇ ਪੈਸੇ ਦਿੰਦੇ ਜੀ?
ਹਾਂ ਬਈ, ਵਿਆਜ ਤੇ ਨੀ, ਬਸ ਊਂ ਯਾਰੀ ਦੋਸਤੀ ਚ ਦੇ ਦਿੰਦੇ ਆਂਗੇ। ਹਾਂ, ਪੈਸੇ ਸੁੱਖ ਨਾਲ ਮਾਲਕ ਦੇ ਰੰਗ ਲੱਗੇ ਹੋਏ ਨੇ। ਮੁੰਡਾ ਮਾਸਟਰ ਆ ਭਾਈ।
ਅੱਛਾ।
ਹਾਂ, ਆਪਦਾ ਸਕੂਲ ਖੋਲਿਆ ਹੁਣ ਅਸੀਂ ਬਠਿੰਡੇ ਕਨੀ, ਲੈਤਾ 50 ਲੱਖ ਦਾ ਪੈ ਗਿਆ।
ਅੱਛਾ।
ਹਾਂ।
ਚੱਲ ਵਧੀਆ ਫਿਰ।
ਉਹ ਮੁੰਡਾ ਮੰਗਦਾ ਸੀ ਪੈਸੇ, ਮੈਂ ਕਿਹਾ ਚੱਲ ਕੋਈ ਨਾ ਲੈ ਜੀਂ, ਕਹਿੰਦਾ ਵਿਆਜ, ਮੈਂ ਕਿਹਾ ਚੱਲ ਕਾਹਨੂੰ ਵਿਆਜ, ਕਾਹਨੂੰ ਭਾਈ, ਹੈਂ।
ਅੱਛਾ।
ਕਦੋਂ ਕੁ ਤੁਰੂ ਭਾਈ ਇਹ?
ਤੁਰ ਪੂਗੀ ਕੋਈ ਨਾ ਜੀ।
ਹੋਰ ਆ ਜਾਣਾ ਭਾਈ ਉੱਥੇ, ਫਿਰ ਬੰਦੇ ਆਏ ਬੈਠੇ ਨੇ, ਸਕੂਲ ਵਾਲੀ ਰਜਿਸਟਰੀ ਜੀ ਆ ਜਿਹੜੀ ਉਹ ਕਰਵਾਉਣੀ ਆ।
ਅੱਛਾ।
ਹਾਂ।
ਇੱਕ ਆਹ ਤੁਹਾਡਾ ਨੰਬਰ ਦੇ ਦਿੰਦੇ ਮੈਨੂੰ।
ਹਾਂਜੀ?
ਨੰਬਰ ਦੇ ਦਿੰਦੇ ਤੁਹਾਡਾ।
ਨੰਬਰ ਕਿਵੇਂ ਭਾਈ?
Phone number.
ਹਾਂਜੀ, ਕਾਹਤੋਂ?
ਆ ਸਾਨੂੰ ਵਿਆਜ ਤੇ ਪੈਸਿਆਂ ਦੀ ਲੋੜ ਸੀਗੀ ਥੋੜੀ ਜੀ।
ਅੱਛਾ।
ਹਾਂ, ਨਾਲੇ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਵਿਆਜ ਕਿੰਨਾ ਕੁ ਲਾਉਂਗੇ?
ਭਾਈ ਹੁਣ ਵਿਆਜ ਕਾਹਦਾ ਲੈਣਾ, ਜਦੋਂ ਮੈਂ ਤੇਰੇ ਦਿਓਰ ਵਰਗੀ ਆ, ਘਰ ਚ ਹੀ ਵਗ ਜਾਣਗੇ ਪੈਸੇ, ਕੋਈ ਨਾ, ਲੈ ਹੀ ਲੈ ਲਾ ਭਾਈ, ਕੋਈ ਨਾ।
ਲੈ, ਨੰਬਰ ਫਿਰ ਤੁਸੀਂ ਭਰ ਦਿਓ।
ਹੈ ਭਾਈ?
ਇਹ ਲੈ, ਹਾਂ, ਭਰ ਦਿਓ ਨੰਬਰ।
ਖੋਲੋ ਭਾਈ ਇਹਨੂੰ।
ਬਸ ਅੱਜ ਇਹਨੂੰ ਕਿਹੜਾ ਲੌਕ ਆ?
8 ਚੌਕ 84, 3 75। ਦੇਖ ਭਾਈ।
ਅੱਛਾ, ਇਹ ਤੁਹਾਡਾ ਨੰਬਰ ਹੈਗਾ?
ਹਾਂ, ਤੇਰੀ ਟਿੱਚ ਨਹੀਂ ਚੱਲਦੀ ਭਾਈ।
ਓਹੋ, ਇਹ ਫੋਨ ਖਰਾਬ ਹੋ ਰਿਹਾ ਹੈਗਾ।
ਅੱਛਾ।
ਨਵਾਂ ਲਿਆਉਂਗੀ ਮੈਂ ਵੀ, ਉਹ ਲਿਆਉਂਗੀ ਜਿਹੜਾ।
ਕੋਈ ਨਾ ਭਾਈ।
ਹਾਂ।
ਦਿਓਰ ਫਿਰ ਭਾਈ ਬੜਾ ਹੈ ਲਾਡਲਾ ਤੀਗਾ।
ਬਾਹਲਾ ਲਾਡਲਾ ਤੀ ਉਹ ਤਾਂ।
ਇਧਰੋਂ ਭਾਈ ਕਿੱਧਰੋਂ ਹੋਣੇ ਹੋ?
ਬਸ ਉਰੀ ਆਈ ਤੀਗੀ।
ਖਾਸੀ ਦੁਖੀ ਲੱਗਦੀ ਆ ਭਾਈ। ਚਲਾ ਲਾ ਭਾਈ ਇਹਨੂੰ ਹੁਣ। ਹੋਰ ਮਾਰ ਗੇਅਰ, ਚੱਲੀਏ ਯਾਰ। ਆ ਨਾ ਲੇਟ ਕਰਾਈ ਜਾਂਦੇ ਹੋ।
ਤੇ ਵਿਆਜ ਤੇ ਪੈਸੇ ਲਵਾਂਗੇ ਅਸੀਂ, ਦੇ ਦਿਓ ਸਾਨੂੰ।
ਹਾਂ ਭਾਈ।
ਵਿਆਜ ਤੇ।
ਭੈਣ ਦਾ ਸ਼ੀਸ਼ਾ ਖੋਲ ਲੈ ਯਾਰ, ਤੇਲ ਚੜ੍ਹੀ ਜਾਂਦਾ।
ਘਬਰਾਹਟ ਹੁੰਦੀ ਹੈ।
ਸਾਲੀ ਆ ਗਈ ਭਾਈ ਮੈਨੂੰ, ਮੈਂ ਆਉਣਾ, ਮੇਰੀ ਥਾਂ ਰੱਖੀਂ ਇੱਥੇ।
ਠੀਕ ਹੈ।
ਹਾਂ, ਜਦੋਂ ਮੈਂ ਆਉਣਾ, ਸੰਗਤਰਾ ਗੋਲੀ ਲਿਆਵਾਂ।
ਠੀਕ ਆ, ਕਦ ਮਰਜ਼ੀ ਆਈਂ। ਹੁਣ ਦੱਸ ਮੈਂ ਤੇਥੋਂ ਕੀ ਲੈਣਾ, ਨੰਬਰ ਮਿਲ ਗਿਆ ਮੈਨੂੰ।
ਪਈਆਂ ਨੇ।
ਹਾਂ।
ਭੈਣ ਦਾ ਸੇ ਚਕਾ ਚਕਾ ਦੇ ਅੱਗੇ ਮੇਰੇ ਤਾਂ ਗੁੱਟ ਚਾੜ੍ਹਤੀ ਆ।
ਓਹੋ।
ਹੋਰ।
ਕੀ ਬਣਾਇਆ ਤੀ ਓਏ?
ਹੈਂ?
ਕੀ ਬਣਾਇਆ ਤੀ?
ਬਣਾਉਣਾ ਦਾ ਕੀ ਤੀ?
ਹਾਂ।
ਬੂੰਦੀ ਬਣਾਈ ਤੀ।
ਹਾਂ।
ਤੇ ਜਲੇਬੀਆਂ ਜਿਹੀਆਂ ਬਣਾਤੀਆਂ।
ਅੱਛਾ।
ਖੀਰ ਬਣਾ ਰੱਖੀ।
ਅੱਛਾ।
ਮਹਾਂ ਭੈਣ ਦੇ ਖਸਮੋ ਖੀਰ ਖੀਰ ਕਰਦਾ ਬੁੜ੍ਹਾ ਮਰ ਗਿਆ ਮਹਾਂ।
ਹਾਂ, ਵਧੀਆ ਪ੍ਰੋਗਰਾਮ ਬਣਾ ਰੱਖਿਆ ਤੀ ਫਿਰ ਤਾਂ। ਓਏ ਇਹ ਤਾਂ ਭੈਣ ਦਾ ਕਹਿਣਾ, ਜਿਉਂਦੇ ਨੂੰ ਤਾਂ ਬਈ ਕੋਈ ਪੁੱਛਦਾ ਨਹੀਂ। ਆ ਸਾਡੇ ਗਵਾਂਢੀਆਂ ਦੇ ਲਾ ਲੈ, ਪਿੱਤੇ ਦੇ ਵਿੱਚ ਪੱਥਰੀ ਦਾ ਬੁਲਬੁਲਾ ਬਣ ਗਿਆ।
ਅੱਛਾ।
ਉਹ ਤਾਂ ਕਢਾਇਆ ਨਹੀਂ।
ਹਾਂ।
ਮਰੇ ਤੋਂ ਬਾਅਦ ਉਹਦੇ ਬੁਲਬੁਲੇ ਲਾਤੇ, ਬੁਲਬੁਲੇ ਲਾ ਕੇ ਤੋਰਿਆ, ਦੇਖ ਲੈ।
ਆਹੀ ਆ ਭੈਣ।
ਹਾਂ, ਇਹ ਬਸ ਐਈਂ ਪਹਿਰੀ ਹਵਾ ਹੀ ਕੋਈ ਕਸੂਤੀ ਚੱਲ ਪਈ ਹੁਣ।
ਕੋਈ।
ਹੈਂ?
ਮੈਂ ਤਾਂ ਰੋ ਕੇ ਆਇਆ ਦੀ ਭੈਣ।
ਕਾਹਤੋਂ ਓਏ?
ਆਈ ਨਹੀਂ।
ਅੱਛਾ।
ਹੋਰ ਮਹਾਂ ਦੇਖ ਲੈਂਦੇ, ਕਰ ਲੈਂਦੇ ਦੀਦਾਰ।
ਹਾਂ।
ਇੰਨਾ ਟਾਈਮ ਹੋ ਗਿਆ।
ਮੈਂ ਇੱਥੇ ਬੈਠਾ ਝੁਰੀ ਜਾਂਦਾ। ਹੈਂ? ਮਹਾਂ ਭੈਣ ਦਾ ਪਿਆਰਾ ਜੇ ਖੱਤ ਕਢਾ ਲੈਂਦਾ ਕਿਤੇ ਵਗ ਜਾਂਦਾ, ਮੈਂ ਕਿਹਾ ਦਰਸ਼ਨ ਕਰ ਲੈਂਦਾ।
ਆਈਆਂ ਹੀ ਨਹੀਂ।
ਚੱਲ।
ਹੈਂ?
ਉਹ ਜਾਣੇ।
ਕਹਿੰਦੇ ਉਹਨਾਂ ਦੀ ਕੁੜੀ ਨੇ ਬਾਹਰੇ ਜਾਣਾ ਹੈ, ਤਾਂ ਕਰਕੇ ਨੇ ਮੈਂ ਪਤਾ ਕੀਤਾ, ਵਿੱਚ ਦੀ ਬਿੜਕ ਤਿੜਕ ਲੈਤੀ।
ਹਾਂ। ਹਾਂ।
ਕਹਿੰਦੇ ਉਹਨਾਂ ਦਾ ਤਾਂ ਕੋਈ ਨਹੀਂ ਆਇਆ।
ਅੱਜ ਪੁਰਾ ਚੱਲਦਾ ਭਲਾ ਓਏ?
ਹੈਂ?
ਪੁਰਾ ਚੱਲਦਾ ਹੈ?
ਪੁਰਾ ਚੱਲਦਾ, ਮੇਰਾ ਗੋਡਾ ਦੁਖਦਾ ਯਾਰ।
ਹਾਂ, ਮੇਰੇ ਵੀ ਉਰਾ ਹੈ ਪੁੜਾ ਜਿਹਾ ਇੱਥੋਂ ਮੈਂ
ਸੁੱਜ ਗਿਆ ਮੇਰਾ ਤਾਂ ਗੋਡਾ, ਹੁੰਦਾ ਤਾਂ ਠੰਡਾ ਹੈ।
ਅੱਛਾ, ਮੈਂ ਅੱਜ ਮਨਾ ਲੈਂਦੇ ਓਏ ਪੂਰਾ।
ਠੰਡ ਚ ਸੁੱਜਦਾ। ਮੈਂ ਤਾਂ ਆਪ ਤੈਨੂੰ ਕਹਿਣਾ ਵੀ ਆ ਜਾ ਫਿਰ।
ਲਿਆਵਾਂ?
ਹੈਂ?
ਲਿਆਵਾਂ?
ਦੇਖ ਲੈ।
ਘਰ ਦੀ ਤਾਂ ਮੁੱਕੀ ਪਈ ਆ, ਦੂਜੀ ਆ ਫਿਰ, ਦੂਜੀ ਲਿਆਉਣੀ ਪਊ ਜੇ ਕਹੇ।
ਮਾਲਟਾ।
ਹਾਂ।
ਮੇਰਾ ਅੱਜ ਬਹੁਤ ਸਰੀਰ ਕੰਡਮ ਹੋਇਆ ਪਿਆ।
ਮੇਰਾ ਵੀ ਅੱਜ ਮੈਂ ਪਹਿਲਾਂ ਦਿਆਲਗੜ੍ਹ ਨਮਾਰੀ ਜੀ ਉਹ ਕਰਕੇ ਆਏਗਾ, ਚਾੜ੍ਹ ਕੇ ਆਏਗਾ।
ਮਨ ਭਰ ਲਿਆ ਉੱਥੇ ਦੀ। ਆਹੋ।
ਪੱਲੇ ਜਿਹੇ ਉਹਦੇ ਤੇ। ਹੁਣ ਇੱਕ ਮੈਨੂੰ ਆਹ ਸਾਈ ਜੀ ਆ ਰੱਖਿਆ, ਊਂ ਤਾਂ ਖਰਲਾ ਰੱਖਿਆ ਮੈਂ ਕੁਲਵੀਰ ਆ, ਇਹ ਤਾਂ ਹੈਗਾ ਮਤਲਬ ਟਾਈਮ।
ਜਾਇ ਆਈਏ, ਚੱਲੀਏ।
ਮਰੇ ਆਉਣੇ ਆ ਫਿਰ ਆਪਾਂ ਗੇੜਾ ਜਾ ਕਹੇ ਜੇ।
ਚੱਲ।
ਪੂਰੇ ਕਰਕੇ ਪਾਦਾ ਹੱਡ ਬਾਹਲੇ ਦੁਖਦੇ ਨੇ ਯਾਰ।
ਹੁਣੀ ਚੱਲੀਏ ਫਿਰ।
ਹਾਂ, ਵਗ ਚੱਲਦੇ ਆ ਫਿਰ, ਹੁਣ ਵਿਹਲੇ ਆਪਾਂ, ਹੋਰ ਕੀ ਕਰਨਾ। ਹਾਂ।
ਇਹਦੇ ਨਾਲ ਦਾ ਮੈਨੂੰ ਟਿੱਚ ਦਵਾ ਓਏ।
ਹੈਂ?
ਇਹਦੇ ਨਾਲ ਦਾ ਦਵਾ ਮੈਨੂੰ।
ਤੇਰਾ ਨਹੀਂ ਹੈ ਇਹ।
ਇਹਦਾ ਮੁੰਡੇ ਦਾ।
ਅੱਛਾ।
ਹਾਂ, ਇਹਦੇ ਵਰਗਾ ਹੋਵੇ ਕੋਈ ਘੱਟ ਰੇਟ ਤੇ।
ਇਹਦੇ ਵਰਗਾ ਦਾ ਪਤਾ ਨਹੀਂ ਹੈਗਾ, ਜਿਵੇਂ ਆਹ ਜਿਹੜੇ ਪਿੱਛੇ ਆਹ ਹੁੰਦਾਗਾ ਸਿਓ ਵਾਲਾ, ਇਹ ਮਹਿੰਗਾ ਹੁੰਦਾ ਇਹ।
ਹਾਂ। ਹੋਰ ਘੱਟ ਕੇਲੇ ਵਾਲਾ ਦਵਾ ਦੇ।
ਮੈਂ ਫੋਰਮੀ ਦਾ ਲਿਆ ਤੀ, ਫੋਰਮੀ ਦਾ।
ਹਾਂ।
3 ਦਿਨ ਤੈਨੂੰ ਚਾਰਜ ਕਰਨ ਦੀ ਨਹੀਂ ਲੋੜ ਆ।
ਅੱਛਾ।
ਨਾਲੇ ਐਡੀ ਆਵਾਜ਼ ਆ ਭਾਵੇਂ ਦਾ ਜਿਵੇਂ ਬਾਲਟੀ ਲਾਈ ਹੁੰਦੀ ਐ।
ਉਹੀ ਆ ਵੀਵੋ।
ਹਾਂ। ਹੈਂ?
ਵੀਵੋ।
ਵੀਵੋ ਵੀ ਆ ਕੁਛ? ਅੱਛਾ, ਆ ਜਾ। ਆਇਆ ਫਿਰ ਮਾੜਾ ਜਿਹਾ ਛੇਤੀ ਆ ਜਾ ਫਿਰ। ਪਤਾ ਕਿਉਂ ਆਇਆ ਮੈਂ, ਇਹ ਵੀ ਜਾਊਗਾ ਫਿਰ ਤਾਂ। ਘੱਟ ਰੱਖੀਂ ਮੈਂ।
ਹੈਂ?
ਘੱਟ ਰੱਖੀਂ।
ਦੇਖ ਲੈ।
ਬਸ, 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 ਬਸ।
ਬਾਹਲੀ ਘੱਟ ਪੀਣ ਲੱਗ ਗਿਆ। ਹੈਂ?
ਮੇਰਾ ਹੁਣ ਹੋਰ ਹਿਸਾਬ ਹੈ।
ਅੱਛਾ।
ਜਿਹੜੀ ਤਾਂ ਘਰ ਦੀ ਹੁੰਦੀ ਹੈ, ਉਹ ਤਾਂ ਮੈਂ ਪੀ ਲੈਣਾ ਖਾਸੀ। ਹਾਂ। ਆ ਨਾ, ਨਾ, ਪਾ, ਆ।
ਕਿਉਂ?
ਆ, ਇਹਦੇ ਨਾਲ ਵਧੀਆ ਲੱਗਦੀ ਆ ਮੈਨੂੰ।
ਅੱਛਾ। ਨਾ, ਮੈਂ ਤਾਂ ਪਾਣੀ ਪੀਣਾ ਹੁੰਨਾ, ਮੈਨੂੰ ਤਾਂ ਯਾਰ ਨੱਕ ਵਿੱਚ ਦੀ ਆ ਜਾਂਦਾ ਇਹ।
ਅੱਛਾ।
ਹਾਂ।
ਨਾ, ਨਾ, ਆਪਾਂ
ਮੇਰੇ ਤਾਂ ਬੇਫਿਟ ਆ ਇਹ।
ਅੱਛਾ।
ਕੀ ਪੈ ਗਿਆ?
ਮੱਛਰ ਜਿਹਾ ਪੈ ਗਿਆ ਭੈਣ ਦਾ।
ਪੀ ਜਾ, ਮੱਛਰ ਨੂੰ ਕੀ ਪੈਂਦਾ, ਅੰਦਰ ਜਾ ਕੇ ਕਿਹੜਾ ਤੇਰੇ ਉਹ ਵੱਢੂ ਦੰਦੀਆਂ, ਇਹ ਮਰਿਆ ਦਾ ਪਿਆ ਉਹ।
ਐ ਤਾਂ ਖੜ ਜਾ।
ਹੈਂ?
ਖੜ ਜਾ, ਖੜ ਜਾ।
ਬਸ ਲੈ ਮੈਨੂੰ ਬਟਾ ਲਾ ਲੈ।
ਨਾ ਨਾ, ਇਹ ਤਾਂ ਕਰ ਕਾਹਨੂੰ।
ਲੈ ਕਰ ਫਿਰ ਆਹ।
ਆ ਜਾ।
ਟੱਚ ਦੇਖ ਲੈ ਅੱਜ ਹੈ। ਮਹਾ ਮੇਰੇ ਸਾਲੀਆਂ ਆਈਆਂ ਹੀ ਨਹੀਂ।
ਅੱਛਾ।
ਹਾਂ।
ਉਹ ਕੰਮ ਕੁੰਮ ਪੈ ਗਿਆ ਹੋਊਗਾ, ਨਹੀਂ ਉਹ ਕੋਈ ਟਾਲ ਕਰਦੀ ਤੀ ਉਹ, ਹੈਂ?
ਮੈਂ ਬਿੜਕ ਲੈਤੀ ਤੀ।
ਹਾਂ।
ਉਹਨਾਂ ਨੇ ਜਾਣਾਗਾ ਉੱਥੇ ਕੁੜੀ ਛੱਡਣ।
ਅੱਛਾ।
ਇੰਗਲੈਂਡ ਗਈ ਆ ਕੁੜੀ। ਦਿੱਲੀ ਛੱਡਣ ਗਏ ਨੇ ਉਹ। ਸਾਰੀ ਗਏ ਨੇ ਉਹ।
ਹੂੰ ਹੂੰ
ਵੱਡੀ ਗੱਡੀ ਕਰਾ ਲਈ ਕਹਿੰਦੇ।